ਭਗਵੰਤ ਮਾਨ ਨੂੰ ਇਹ ਸਮਝ ਲੈਣਾ ਚਾਹੀਦਾ, ਇਹ ਬਾਬਾ ਬੰਦਾ ਸਿੰਘ ਦੇ ਵਾਰਸ ਲੋਕ ਆ। ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਤੇ ਭਗਵੰਤੇ ਦੀ ਕੀ ਔਕਾਤ ਆ ਸਾਨੂੰ ਜ਼ਮੀਨਾਂ ਦੇ ਵਿੱਚੋਂ ਬਾਹਰ ਕੱਢ ਸਕੂਗਾ? ਬੇਅਕਲੇ ਮੁੱਖ ਮੰਤਰੀ ਨੂੰ ਕਹਿਣਾ ਕਿ ਆ ਲੁਧਿਆਣੇ ਦੇ ਵਿੱਚ ਖੜੇ ਆ, ਜਿੱਥੇ ਪੰਜ ਤੋਂ ਛੇ ਕਰੋੜ ਰੁਪਈਆ ਕਿੱਲੇ ਦਾ ਰੇਟ ਅੱਜ ਆ, ਇਹ ਕਹਿੰਦੇ ਚਾਰ ਪੰਜ ਕਰੋੜ ਰੁਪਈਆ ਦੇਵਾਂਗੇ। ਸਾਡੇ ਦਿਮਾਗ ਦੇ ਉੱਤੇ ਪਾਗਲ ਲਿਖਿਆ। ਭਗਵੰਤ ਮਾਨ ਸਰਕਾਰ ਨੂੰ ਸਾਡੀ ਵੀ ਕਿਸਾਨ ਸੰਯੁਕਤ ਮੋਰਚੇ ਵੱਲੋਂ ਚੇਤਾਵਨੀ ਆ ਕਿ ਜੇ ਤੁਸੀਂ ਇੱਕ ਕਦਮ ਗਾਂਹ ਨੂੰ ਵਧੋਗੇ ਜ਼ਮੀਨਾਂ ਲੈਣ ਲਈ ਤੇ ਅਸੀਂ ਦੋ ਕਦਮ ਗਾਂਹ ਵਧ ਕੇ ਤੁਹਾਡਾ ਟਾਕਰਾ ਕਰਾਂਗੇ, ਤੁਹਾਨੂੰ ਪੰਜਾਬ ਦੇ ਵਿੱਚੋਂ ਬਾਹਰ ਕਰਾਂਗੇ। ਉਹਨੇ ਚੈਲੰਜ ਕੀਤਾ ਸੀ, ਉਹਦਾ ਚੈਲੰਜ ਅੱਜ ਤੱਕ ਕਬੂਲ ਆ। ਭਗਵੰਤ ਮਾਨ, ਤੈਨੂੰ ਕਿਸਾਨ ਸੰਯੁਕਤ ਮੋਰਚੇ ਵੱਲੋਂ ਤੀਜੀ ਵਾਰ ਅੱਜ ਸਾਡਾ ਫੇਰ ਚੈਲੰਜ ਆ। ਰੱਖ ਟੇਬਲ ਟਾਕ, ਪੂਰੇ ਭਾਰਤ ਦਾ ਮੀਡੀਆ ਬੁਲਾਵਾਂਗੇ, ਵਰਲਡ ਦਾ ਮੀਡੀਆ ਬੁਲਾਵਾਂਗੇ, ਉੱਥੇ ਸਾਬਤ ਕਰਾਂਗੇ ਕਿ ਚੋਰਾਂ ਤੇ ਲਟੇਰਿਆਂ ਦੀ ਸਰਕਾਰ ਆ। ਇਹ ਚੋਰਾਂ ਤੇ ਲਟੇਰਿਆਂ ਦੀ ਪਾਲਿਸੀ ਕੀ ਆ? ਭਗਵੰਤ ਮਾਨ ਉਦੋਂ ਕਿਸਾਨ ਦਾ ਪੁੱਤ ਸੀਗਾ ਜਦੋਂ ਮਾਸਟਰ ਮਹਿੰਦਰ ਦੇ ਸਾਈਕਲ ਦੇ ਉੱਤੇ ਬਹਿ ਕੇ ਸਕੂਲ ਜਾਂਦਾ ਸੀ। ਜਦੋਂ ਐਮਪੀ ਬਣ ਗਿਆ, ਇਹ ਉਦੋਂ ਪੁੱਤ ਬਣ ਗਿਆ ਕਾਰਪੋਰੇਟ ਘਰਾਣਿਆਂ ਦਾ। ਇਸ ਕਰਕੇ ਇਹ ਪੰਜਾਬ ਦੇ ਉੱਤੇ ਬਹੁਤ ਮਾੜੇ ਕਾਨੂੰਨ ਲੈ ਕੇ ਆਇਆ। ਪੰਜਾਬ ਨੂੰ ਆ ਜਿਹੜਾ ਆਰਥਿਕ ਪੱਖੋਂ ਮਾੜਾ ਕਰਨ ਦੀ ਕੋਸ਼ਿਸ਼ ਆ ਜਿਹੜੀ ਇਹ ਭਗਵੰਤ ਮਾਨ ਦੀ ਆ, ਇਹ ਪੰਜਾਬ ਦੇ ਲੋਕ ਇਹਦੀ ਪੂਰੀ ਨਹੀਂ ਹੋਣ ਦੇਣਗੇ।
ਪੰਜਾਬ ਸਰਕਾਰ ਇੱਕ ਪਾਲਿਸੀ ਲੈ ਕੇ ਆਈ ਆ, landpooling ਪਾਲਿਸੀ, ਤੇ ਸਰਕਾਰ ਦਾ ਤਰਕ ਆ ਕਿ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਜ਼ਮੀਨ ਆ, ਉਹਨੂੰ ਅਸੀਂ ਡਿਵੈਲਪ ਕਰਕੇ ਕਿਸਾਨਾਂ ਨੂੰ ਦੇਵਾਂਗੇ, ਜ਼ਮੀਨ ਦੇ ਰੇਟ ਬਹੁਤੇ ਬਹੁਤ ਕਈ ਗੁਣਾ ਹੋ ਜਾਣਗੇ। ਉਹੀ ਮੁੱਖ ਮੰਤਰੀ ਜਿਹੜੇ ਕਹਿੰਦੇ ਸੀ, ਕਿਸਾਨਾਂ ਦੇ ਧਰਨਿਆਂ 'ਚ ਜਾ ਕੇ ਬਹਿੰਦੇ ਸੀ, ਜਿਹੜੇ ਕਹਿੰਦੇ ਸੀ ਜ਼ਮੀਨ ਤੇ ਕਿਸਾਨਾਂ ਦੀ ਤੇ ਅੱਖ ਨਹੀਂ ਰੱਖਣੀ ਚਾਹੀਦੀ ਕਾਰਪੋਰੇਟ ਨੂੰ, ਕਿਸਾਨਾਂ ਦੀਆਂ ਜ਼ਮੀਨਾਂ ਤੇ ਹਮਲਾ ਨਹੀਂ ਹੋਣਾ ਚਾਹੀਦਾ, ਹੁਣ ਉਹੀ ਮੁੱਖ ਮੰਤਰੀ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ ਉੱਥੇ Urban Estate ਦਾ ਨਾਂ ਦਿੱਤਾ ਜਾ ਰਿਹਾ, Urban Estate ਬਣਾਏ ਜਾਣਗੇ ਤੇ ਕਹਿ ਰਹੇ ਨੇ ਕਿ ਕਿਸਾਨਾਂ ਦੀਆਂ ਜ਼ਮੀਨਾਂ ਦੇ ਮੁੱਲ ਕਈ ਗੁਣਾ ਹੋ ਜਾਣਗੇ। ਪਰ ਪੰਜਾਬ ਭਰ ਦੇ ਕਿਸਾਨ ਇਹ ਸਾਰੇ ਦੇ ਵਿਰੋਧ ਦੇ ਵਿੱਚ ਨੇ ਕਿ ਸਰਕਾਰ ਇਹ ਜੋ ਪਾਲਿਸੀ ਲੈ ਕੇ ਆਈ ਆ। ਕਿਸਾਨਾਂ ਦਾ ਵੱਡਾ ਇਕੱਠ ਅੱਜ ਯੋਧਾ ਦੇ ਵਿੱਚ ਹੋਇਆ ਤੇ ਮੇਰੇ ਨਾਲ ਕਿਰਤੀ ਕਿਸਾਨ ਯੂਨੀਅਨ ਤੋਂ ਬਾਈ ਕੁਲਦੀਪ ਸਿੰਘ ਨੇ, ਗੱਲਬਾਤ ਕਰਦੇ ਆ। ਬਾਈ ਕੁਲਦੀਪ ਜੀ, ਧੰਨਵਾਦ ਤੁਸੀਂ ਅੱਖਰ ਲਈ ਸਮਾਂ।
ਬਹੁਤ ਬਹੁਤ ਮਿਹਰਬਾਨੀ ਜੀ Akhar.
ਅੱਛਾ ਕੁਲਦੀਪ ਸਿੰਘ, ਮੈਨੂੰ ਇਹ ਦੱਸੋ ਕਿ ਜ਼ਮੀਨਾਂ ਜਿਹੜੀਆਂ ਕਿਸਾਨਾਂ ਦੀਆਂ ਹੈਗੀਆਂ ਹੁਣ ਘੱਟ ਉਪਜਾਊ ਨੇ? ਉਹ ਕਹਿ ਰਹੇ ਸੀ ਡਿਵੈਲਪ ਕਰਕੇ ਦੇਵਾਂਗੇ, ਕੀਮਤ ਕਈ ਗੁਣਾ ਹੋ ਜੂ, ਹੁਣ ਕੀਮਤ ਘੱਟ ਆ ਕਿਸਾਨਾਂ ਦੀ, ਨਾਲੇ ਕੀਮਤ ਇਸ ਤਰੀਕੇ ਲਾ ਰਹੇ ਨੇ ਵੀ ਭਾਈ ਆਜੋ ਵੇਚ ਦੋ।
ਬਿਲਕੁਲ ਬਾਈ ਜੀ, ਜਿਵੇਂ ਤੁਸੀਂ ਪਹਿਲਾਂ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਕਿ ਇਹ ਕਿਸਾਨਾਂ ਦੇ ਧਰਨਿਆਂ ਦੇ ਵਿੱਚ ਭਗਵੰਤ ਮਾਨ ਜਾ ਕੇ ਕਹਿੰਦਾ ਸੀ ਕਿ ਕਿਸਾਨਾਂ ਦੀਆਂ ਜ਼ਮੀਨਾਂ ਖੋਹਣੀਆਂ ਜਿਹੜੀ ਬਹੁਤ ਮਾੜੀ ਗੱਲ ਆ। ਕਿਸਾਨਾਂ ਕੋਲ ਇੱਕੋ ਇੱਕ ਚੀਜ਼ ਆ ਜਿਹੜੀ ਜ਼ਮੀਨ ਆ, ਜਿਹਦੇ ਤੋਂ ਕਿਸਾਨ ਆਪਦਾ, ਆਪਦੇ ਪਰਿਵਾਰ ਦਾ ਤੇ ਪੂਰੇ ਪੰਜਾਬ ਵਾਸੀਆਂ ਦਾ ਢਿੱਡ ਪਾਲਦਾ। ਇਸ ਕਰਕੇ ਕਿਸਾਨਾਂ ਤੋਂ ਜ਼ਮੀਨ ਨਹੀਂ ਖੋਹਣੀ ਚਾਹੀਦੀ।
ਉਦੋਂ ਇਹ ਆਮ ਆਦਮੀ ਦਾ ਨਹੀਂ ਸੀਗਾ, ਉਦੋਂ ਇੱਕ ਮਾਸਟਰ ਮਹਿੰਦਰ ਦਾ ਮੁੰਡਾ ਸੀ। ਉਦੋਂ ਬਾਅਦ ਜਦੋਂ ਇਹਨੂੰ ਰੰਗ ਆ ਜਿਹੜੀ ਆਮ ਆਦਮੀ ਦੀ ਲੱਗੀ, ਆਮ ਆਦਮੀ ਪਾਰਟੀ ਕਾਰਪੋਰੇਟ ਘਰਾਣਿਆਂ ਦੀ ਖੜੀ ਕੀਤੀ ਆ, ਬੀਜੇਪੀ ਦੀ ਬੀ ਟੀਮ ਆ, ਤੇ ਅੱਜ ਆਮ ਤੋਂ ਖਾਸ ਬਣਿਆ ਭਗਵੰਤ ਮਾਨ ਨੂੰ ਇਹ ਲੱਗਣ ਲੱਗ ਪਿਆ ਕਿ ਕਿਸਾਨਾਂ ਦੀ ਜ਼ਮੀਨ ਆ ਜਿਹੜੀ ਪੌਣੇ ਦੋ ਲੱਖ ਦੇ ਨੇੜੇ ਸਾਲ ਦੀ ਆਮਦਨ ਕਿਸਾਨਾਂ ਨੂੰ ਦਿੰਦੀ ਆ, ਉਹਦੇ ਤੋਂ ਵੱਡੀ ਅਸੀਂ Urban Estate ਖੜੀ ਕਰਕੇ ਉਹਦੇ ਵਿੱਚੋਂ ਆ ਜਿਹੜੀ ਕਿਸਾਨਾਂ ਨੂੰ ਕਰੋੜਪਤੀ ਬਣਾ ਦਿਆਂਗੇ। ਇਹਨਾਂ ਦੀ ਅਸੀਂ ਝੁੰਬਲੇ ਦੇ ਵਿੱਚ ਆਉਣ ਵਾਲੇ ਨਹੀਂ। ਸਾਨੂੰ ਪਤਾ ਕਿ ਲਟੇਰੇ ਇਹ ਲੁੱਟ ਕੇ ਪੰਜਾਬ ਨੂੰ ਦਿੱਲੀ ਦੇ ਲਈ ਤਿਆਰ ਆ ਪੂਰੇ ਤੇ ਲੈ ਚੁੱਕੇ ਆ ਪਹਿਲਾਂ। ਇਹਨਾਂ ਨੇ ਸਾਨੂੰ ਦੇਣਾ ਧੇਲਾ ਨਹੀਂ। ਇਹਨਾਂ ਨੇ ਇੱਕ ਵਾਰੀ ਪੈਲੀਆਂ ਵੱਲ ਕੇ ਜਿਹੜਾ ਕਹਿੰਦੇ ਦੋ ਕਰੋੜ ਜਾਂ ਤਿੰਨ ਕਰੋੜ, ਉਹ ਸਾਡੇ ਪੱਲੇ ਕੱਖ ਨਹੀਂ ਪੈਣਾ। ਇਹਨਾਂ ਨੇ ਪੰਜਾਬ ਨੂੰ ਲੁੱਟ-ਲੁੱਟ ਕੇ ਦਿੱਲੀ ਨੂੰ ਲੈ ਕੇ ਜਾਣਾ, ਲੁੱਟ ਕੇ ਕਾਰਪੋਰੇਟ ਘਰਾਣਿਆਂ ਨੂੰ ਪੰਜਾਬ ਦੇ ਹਵਾਲੇ ਕਰਨਾ ਤੇ ਕਾਰਪੋਰੇਟ ਘਰਾਣਿਆਂ ਦਾ ਪੰਜਾਬ ਦੇ ਉੱਤੇ ਰਾਜ ਕਰਾਉਣਾ। ਇਹ ਜਿਹੜੀ ਇਹਨਾਂ ਦੀ ਪਾਲਿਸੀ ਆ, ਇਹ ਪਾਲਿਸੀ ਆ ਜਿਹੜੀ ਭਗਵੰਤ ਮਾਨ ਨੂੰ ਇਹ ਸਮਝ ਲੈਣਾ ਚਾਹੀਦਾ। ਇਹ ਬਾਬਾ ਬੰਦਾ ਸਿੰਘ ਦੇ ਵਾਰਸ ਲੋਕ ਆ। ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਤੇ ਭਗਵੰਤੇ ਦੀ ਕੀ ਔਕਾਤ ਆ ਸਾਨੂੰ ਜ਼ਮੀਨਾਂ ਦੇ ਵਿੱਚੋਂ ਬਾਹਰ ਕੱਢ ਸਕੂਗਾ? ਇਸ ਕਰਕੇ ਭਗਵੰਤ ਮਾਨ ਸਰਕਾਰ ਨੂੰ ਸਾਡੀ ਵੀ ਕਿਸਾਨ ਸੰਯੁਕਤ ਮੋਰਚੇ ਵੱਲੋਂ ਚੇਤਾਵਨੀ ਆ ਕਿ ਜੇ ਤੁਸੀਂ ਇੱਕ ਕਦਮ ਗਾਂਹ ਨੂੰ ਵਧੋਗੇ ਜ਼ਮੀਨਾਂ ਲੈਣ ਲਈ ਤੇ ਅਸੀਂ ਦੋ ਕਦਮ ਗਾਂਹ ਵੱਧ ਕੇ ਤੁਹਾਡਾ ਟਾਕਰਾ ਕਰਾਂਗੇ, ਤੁਹਾਨੂੰ ਪੰਜਾਬ ਦੇ ਵਿੱਚੋਂ ਬਾਹਰ ਕਰਾਂਗੇ।
ਉਹ ਤਾਂ ਕਹਿੰਦੇ ਵੀ ਹੁਣ ਜ਼ਮੀਨ ਦਾ ਓਨਾ ਮੁੱਲ ਨਹੀਂ ਹੈਗਾ, ਅਸੀਂ ਕਹਿੰਦੇ ਹਜ਼ਾਰ ਗਜ ਦਾ ਪਲਾਟ ਇੱਕ ਦੇਣਾ ਜਿਹੜਾ ਤਿੰਨ ਚਾਰ ਕਰੋੜ ਦਾ, ਉਹ ਤਾਂ ਕਹਿੰਦੇ ਅਸੀਂ ਚਾਰ ਪੰਜ ਕਰੋੜ ਕਿੱਲੇ ਚੋਂ ਕੱਢ ਕੇ ਦੇਵਾਂਗੇ ਕਿਸਾਨ ਨੂੰ ਡਿਵੈਲਪ ਕਰਕੇ।
ਇਸ ਮੈਂ ਬੇਅਕਲੇ ਮੁੱਖ ਮੰਤਰੀ ਨੂੰ ਕਹਿਣਾ ਕਿ ਆ ਲੁਧਿਆਣੇ ਦੇ ਵਿੱਚ ਖੜੇ ਆ, ਜਿੱਥੇ ਪੰਜ ਤੋਂ ਛੇ ਕਰੋੜ ਰੁਪਈਆ ਕਿੱਲੇ ਦਾ ਰੇਟ ਅੱਜ ਆ, ਇਹ ਕਹਿੰਦੇ ਚਾਰ ਪੰਜ ਕਰੋੜ ਰੁਪਈਆ ਦੇਵਾਂਗੇ। ਸਾਡੇ ਦਿਮਾਗ ਦੇ ਉੱਤੇ ਪਾਗਲ ਲਿਖਿਆ ਕਿ ਇਹਨਾਂ ਘਟੀਆ ਲੋਕਾਂ ਦੇ ਮਗਰ ਲੱਗ ਕੇ ਅਸੀਂ ਆਪਦੇ ਉਹ ਗੁਰੂਆਂ ਪੀਰਾਂ ਦੀ ਧਰਤੀ ਵੇਚ ਗਏ, ਜਿਹੜੇ ਪੰਜਾਬ ਦੇ ਉੱਤੇ ਚੱਪੇ ਚੱਪੇ ਤੇ ਸਾਡੇ ਗੁਰੂਆਂ ਪੀਰਾਂ ਦਾ ਖੂਨ ਸਿੰਮਿਆ ਹੋਇਆ, ਉਸ ਧਰਤੀ ਨੂੰ ਇਹ ਖਰੀਦਣਾ ਚਾਹੁੰਦੇ ਆ। ਇਹ ਧਰਤੀ ਦਾ ਇਤਿਹਾਸ ਅੱਜ ਤੱਕ ਆ ਕਿ ਇਸ ਪੰਜਾਬ ਦੀ ਧਰਤੀ ਆ ਸਰਹੰਦ ਦੀ, ਜਿਹੜੀ ਸਭ ਤੋਂ ਮਹਿੰਗੀ ਦੁਨੀਆ ਦੀ ਜ਼ਮੀਨ ਅੱਜ ਤੱਕ ਉਹਦਾ ਰਿਕਾਰਡ ਨਹੀਂ ਤੋੜ ਤੋੜ ਸਕਿਆ ਕੋਈ। ਇਸ ਕਰਕੇ ਭਗਵੰਤ ਮਾਨ ਸਿਆਂ, ਸਾਲ ਤੇਰਾ ਡੇਢ ਰਹਿ ਗਿਆ, ਬੰਦਿਆਂ ਵਾਂਗੂ ਕੱਟ ਲੇਗਾ ਸਹੀ ਆ, ਨਹੀਂ ਤੈਨੂੰ ਪਤਾ ਲੱਗਣ ਲੱਗ ਪਿਆ, ਤੇਰੇ ਐਮਐਲਏ ਨੂੰ ਪਿੰਡਾਂ ਦੇ ਵਿੱਚੋਂ ਭਜਾਉਣਾ ਸ਼ੁਰੂ ਕਰਤਾ ਤੇ ਤੇਰੇ ਵੀ ਉਹ ਦਿਨ ਦੂਰ ਨਹੀਂ, ਤੇਰੇ ਨਾਲ ਵੀ ਹਾਲ ਇਹ ਹੋਣ ਵਾਲਾ।
ਤੇ ਜ਼ਮੀਨਾਂ ਤੇ ਜਿਹੜੀ ਤੂੰ ਅੱਖ ਰੱਖੀ ਆ, ਇਹ ਤੇਰਾ ਸੁਪਨਾ ਹੀ ਕਦੇ ਵੀ ਪੂਰਾ ਨਹੀਂ ਹੋਣ ਦੇਵਾਂਗੇ।
ਬਈ ਕੁਲਦੀਪ, ਜਦ ਤੱਕ ਆਪਾਂ ਸਾਰੀ ਖੇਤੀਬਾੜੀ ਵਾਲੇ ਜੱਟ ਜ਼ਿਮੀਂਦਾਰਾਂ, ਜਦੋਂ ਤੱਕ ਕਿਸਾਨੀ ਕਿਸਾਨ ਦੇ ਲਈ ਤਾਂ ਇਹ ਹੁੰਦਾ ਵੀ ਯਾਰ ਜੇ ਕਣਕ ਪਚਵੰਜਾ ਸੱਠ ਮਣਾ ਪੈ ਗਈ ਤਾਂ ਬਹੁਤ ਵਧੀਆ ਹੋ ਗਈ ਕਿੱਲੇ ਚੋਂ, ਜੇ ਜੀਰੀ ਸੌ ਮਣ ਪੈ ਗਈ ਤਾਂ ਉਹ ਵੀ ਬਹੁਤ ਚੰਗੀ ਹੋ ਗਈ, ਪਰ ਕਿਸਾਨ ਦੇ ਲਈ ਤਾਂ ਇਹ ਚੀਜ਼ ਮਾਇਨੇ ਰੱਖਦੀ ਹੈ, ਝਾੜ ਮਾਇਨੇ ਰੱਖਦਾ ਕਿਸਾਨ ਦੇ ਲਈ। ਜਿਹੜਾ ਕਿ ਡਿਵੈਲਪ ਕਰਕੇ ਅਸੀਂ ਸ਼ੋਰੂਮ ਕੱਟ ਕੇ ਦੇ ਦਾਂਗੇ, ਅਸੀਂ ਪਲਾਟ ਕੱਟ ਕੇ ਦੇਵਾਂਗੇ। ਭਗਵੰਤ ਸਿੰਘ ਮਾਨ ਜਿਹੜੇ ਖੁਦ ਕਿਸਾਨ ਦਾ ਪੁੱਤ ਕਹਵਾਉਂਦੇ ਆਪਦੇ ਆਪ ਨੂੰ, ਕਦੇ ਜੈਂਡੋਰੀ ਦੀਆਂ, ਪਟਿਆਂ ਦੀਆਂ, ਬਰੋਜ਼ਾਂ ਦੀਆਂ ਗੱਲਾਂ ਕਰਦੇ ਆ, ਉਹ ਇਸ ਪਾਸੇ ਕਿਵੇਂ ਫਸ ਗਏ? ਉਹ ਇਹ ਗੱਲਾਂ ਕਿਉਂ ਕਰਨ ਲੱਗ ਗਏ?
ਭਗਵੰਤ ਮਾਨ ਉਦੋਂ ਕਿਸਾਨ ਦਾ ਪੁੱਤ ਸੀਗਾ ਜਦੋਂ ਮਾਸਟਰ ਮਹਿੰਦਰ ਦੇ ਸਾਈਕਲ ਦੇ ਉੱਤੇ ਬਹਿ ਕੇ ਸਕੂਲ ਜਾਂਦਾ ਸੀ। ਜਦੋਂ ਐਮਪੀ ਬਣ ਗਿਆ, ਇਹ ਉਦੋਂ ਪੁੱਤ ਬਣ ਗਿਆ ਕਾਰਪੋਰੇਟ ਘਰਾਣਿਆਂ ਦਾ। ਨਾਲੇ ਸਾਨੂੰ ਅੰਨਦਾਤਾ ਕਿਹਾ ਜਾਂਦਾ, ਅੰਨਦਾਤਾ ਆਪਦਾ ਨਹੀਂ ਸੋਚਦਾ। ਜਦੋਂ ਫਸਲ ਮੰਡੀਆਂ ਦੇ ਵਿੱਚ ਆਉਂਦੀ ਆ, ਉਹ ਫਸਲ ਦੇ ਉੱਤੋਂ ਆੜ੍ਹਤੀਏ ਦੇ ਵਿੱਚ ਜੇ ਗੱਲ ਕਰ ਲਈਏ, ਲੇਬਰ, ਦੁਕਾਨਦਾਰ, ਸਾਰੇ ਆ ਜਿਹੜੇ ਜ਼ਿਮੀਂਦਾਰ ਜਦੋਂ ਫਸਲ ਮੰਡੀਆਂ ਦੇ ਵਿੱਚੋਂ ਲਿਆਉਂਦਾ, ਸਾਰੇ ਲੋਕ ਆ ਜਿਹੜੇ ਉਦੋਂ ਖੁਸ਼ ਹੁੰਦੇ ਆ ਕਿ ਸਾਡੀ ਰੋਜੀ ਰੋਟੀ ਦਾ ਕਿਸਾਨਾਂ ਨੇ ਇੱਕ ਸਾਧਨ ਬਣਾਇਆ। ਇਸ ਕਰਕੇ ਅਸੀਂ ਪੂਰੇ ਪੰਜਾਬ ਦੀ ਲੋਕਾਂ ਦੀ ਰੋਜੀ ਰੋਟੀ ਖੋਹ ਕੇ ਆ ਜਿਹੜੀ ਇਹਨਾਂ ਦਲਾਲਾਂ ਨੂੰ ਨਹੀਂ ਦੇਣੀ ਚਾਹੁੰਦੇ। ਇਸ ਕਰਕੇ ਇਹ ਪੰਜਾਬ ਦੇ ਉੱਤੇ ਬਹੁਤ ਮਾੜੇ ਕਾਨੂੰਨ ਲੈ ਕੇ ਆਇਆ। ਪੰਜਾਬ ਨੂੰ ਆ ਜਿਹੜਾ ਆਰਥਿਕ ਪੱਖੋਂ ਮਾੜਾ ਕਰਨ ਦੀ ਕੋਸ਼ਿਸ਼ ਆ ਜਿਹੜੀ ਇਹ ਭਗਵੰਤ ਮਾਨ ਦੀ ਆ, ਇਹ ਪੰਜਾਬ ਦੇ ਲੋਕ ਇਹਦੀ ਪੂਰੀ ਨਹੀਂ ਹੋਣ ਦੇਣਗੇ।
ਅੱਛਾ ਬਾਈ, ਪੰਜਾਬ ਦੀ ਕਿਸਾਨੀ ਤੇ ਜ਼ਮੀਨਾਂ ਤੇ ਇੱਕ ਹਮਲਾ ਸੀ ਕੇਂਦਰ ਸਰਕਾਰ ਦਾ, ਉਹ ਤੇ ਕਿਸਾਨਾਂ ਨੇ ਅੱਗੇ ਹੋ ਕੇ ਲੜ ਕੇ ਢਾਲਤਾ। ਤੁਹਾਨੂੰ ਲੱਗਦਾ ਇਹ ਹਮਲਾ ਜਿਹੜਾ ਪੰਜਾਬ ਸਰਕਾਰ ਦਾ, ਜਿਹਨੂੰ ਹਾਲਾਂਕਿ ਪੰਜਾਬ ਸਰਕਾਰ ਦਾ ਪਾਲਿਸੀ ਕਹਿ ਰਹੀ ਆ, ਉਹ ਵੀ ਕਹਿ ਰਹੇ ਜਿਹੜਾ ਕਹਿੰਦੇ ਕਿਸਾਨਾਂ ਨੂੰ ਤੁਸੀਂ ਗੱਲਾਂ ਬਾਤ ਕਰਦੇ ਹੋ, ਭਾਵੇਂ ਉਹ ਪੱਤਰਕਾਰ ਹੋਣ ਭਾਵੇਂ ਕਿਸਾਨ ਆਗੂ ਹੋਣ, ਕਹਿੰਦੇ ਤੁਸੀਂ ਗੁੰਮਰਾਹ ਕਰਦੇ ਹੋ ਕਿਸਾਨਾਂ ਨੂੰ। ਪਰ ਮੈਂ ਪੁੱਛ ਰਿਹਾ ਸੀ ਵੀ ਜਿਹੜਾ ਇਹ ਦੂਜਾ ਹਮਲਾ ਪੰਜਾਬ ਸਰਕਾਰ ਦਾ, ਕੀ ਇਹ ਵੀ ਪਹਿਲੇ ਸਰਕਾਰ ਵਾਂਗੂ ਪਹਿਲੇ ਹਮਲੇ ਵਾਂਗੂ ਟਾਲ ਦੋਗੇ ਜਾਂ ਇਹ ਕਾਮਯਾਬ ਹੋ ਜਾਣਗੇ?
ਪਹਿਲੀ ਗੱਲ ਤਾਂ ਇਹ ਜਿਹੜੇ ਅਸੀਂ ਤਿੰਨ ਖੇਤੀ ਕਾਨੂੰਨ ਰੱਦ ਕਰਾ ਕੇ ਆਏ ਆ, ਸੇਮ ਉਹ ਚੀਜ਼ ਹੀ ਇਹ ਆ। ਉਹਦੇ ਵਿੱਚ ਵੀ ਹਜ਼ਾਰਾਂ ਕਿੱਲਾ ਵਾਲਣਾ ਸੀਗਾ, ਉਹਦੇ ਵਿੱਚ ਫਾਰਮ ਬਣਨੇ ਸੀ, ਉਹਦੇ ਵਿੱਚ ਵੀ ਇਹੋ ਜਿਹੀਆਂ ਚੀਜ਼ਾਂ ਹੀ ਬਣਨੀਆਂ ਸੀ। ਇਹ ਦੂਜਾ ਹਮਲਾ ਸੈਂਟਰ ਤੋਂ ਬਾਅਦ ਪੰਜਾਬ ਸਰਕਾਰ ਨੇ ਕਿਸਾਨਾਂ ਤੇ ਕੀਤਾ ਤੇ ਇਹ ਗੱਲ ਭਗਵੰਤ ਮਾਨ ਨੂੰ ਸਮਝ ਲੈਣੀ ਚਾਹੀਦੀ ਆ ਕਿ ਟੇਬਲ ਟਾਕ ਤੇ ਐਡੇ ਐਡੇ ਸਿਰਾਂ ਵਾਲੇ ਸੈਂਟਰ ਦੇ ਮੰਤਰੀ ਤੇ ਸੰਤਰੀ ਬਹਿੰਦੇ ਰਹੇ ਆ। ਟੇਬਲ ਟਾਕ ਤੇ ਉਹਨਾਂ ਨੂੰ ਦੱਸਿਆ ਕਿ ਤੁਸੀਂ ਆ ਜਿਹੜੇ ਤਿੰਨ ਖੇਤੀ ਕਾਨੂੰਨ ਗਲਤ ਲੈ ਕੇ ਆਏ ਆ ਤੇ ਉਹ ਰੱਦ ਕਰਾ ਕੇ ਲਿਆਂਦੇ ਆ। ਤੇ ਭਗਵੰਤ ਮਾਨ ਤਾਂ ਫਿਰ ਉਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਆ ਜਿਹੜੀ ਬਹੁਤ ਛੋਟੀ ਆ, ਇਹ ਵੀ ਇਸੇ ਤਰ੍ਹਾਂ ਜਿਵੇਂ ਇਹਨਾਂ ਨੇ ਲਿਆਂਦੇ ਆ ਉਵੇਂ ਹੀ ਜਿੰਨਾ ਚਿਰ ਇਹ ਰੱਦ ਨਹੀਂ ਕਰਦੇ ਅਸੀਂ ਟਿਕ ਕੇ ਬਹਿਣ ਵਾਲੇ ਨਹੀਂ। ਦੂਜਾ ਭਗਵੰਤ ਨੂੰ ਇੱਕ ਗੱਲ ਮੈਂ ਕਲੀਅਰ ਕਹਿ ਦਿੰਨਾ, ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਇੱਥੋਂ ਗੋਰੇ ਵੀ ਭਜਾਏ ਆ, ਇੱਥੋਂ ਕਾਲੇ ਵੀ ਭਜਾਏ ਆ, ਅਬਦਾਲੀ ਵੀ ਭਜਾਇਆ।
ਇਹ ਲੋਕ ਜਦੋਂ ਜਦੋਂ ਪੰਜਾਬ ਦੇ ਉੱਤੇ ਕੋਈ ਧਾੜਵੀ ਬਣ ਕੇ ਆਉਂਦਾ, ਚਾਹੇ ਪਾਸੇ ਆਉਂਦਾ ਚਾਹੇ ਰਾਜ ਸਰਕਾਰ ਆ, ਇਹਨੂੰ ਲੋਕ ਮੂੰਹ ਤੋੜ ਜਵਾਬ ਦਿੰਦੇ ਆਏ ਆ ਤੇ ਇਸ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਅਸੀਂ ਮੂੰਹ ਤੋੜ ਜਵਾਬ ਦੇਣ ਲਈ ਪੂਰੇ ਪੱਬਾਂ ਭਾਰ ਆ। ਤੇ ਇਸ ਜ਼ਮੀਨ ਦੇ ਲਈ ਸਾਨੂੰ ਆਪਣੀਆਂ ਛਾਤੀਆਂ ਦੇ ਉੱਤੇ ਗੋਲੀਆਂ ਖਾਣੀਆਂ ਪੈਣਗੀਆਂ, ਉਹ ਵੀ ਖਾਵਾਂਗੇ, ਪਰ ਅਸੀਂ ਆਪਣੀ ਧਰਤੀ ਮਾਂ ਇਹਨਾਂ ਦੇ ਹਵਾਲੇ ਨਹੀਂ ਹੋਣ ਦੇਵਾਂਗੇ।
ਅੱਛਾ, ਜਦੋਂ ਤੁਸੀਂ ਗੱਲ ਕਰਦੇ ਹੋ ਕਿ ਸਾਡੇ ਨਾਲ ਗੱਲਬਾਤ ਕਰ ਲੈਣ, ਤਾਂ ਮੁੱਖ ਮੰਤਰੀ ਵੀ ਇਹੀ ਕਹਿੰਦੇ ਨੇ, ਕਹਿੰਦੇ ਯਾਰ ਕਿਸਾਨਾਂ ਨੂੰ ਗੁੰਮਰਾਹ ਕਰਦੇ ਨੇ ਜਿਹੜੇ ਕਿਸਾਨ ਲੀਡਰ ਨੇ, ਕਹਿੰਦੇ ਜੇ ਹਿੰਮਤ ਆ ਕੇ ਮੇਰੇ ਨਾਲ ਬਹਿ ਕੇ ਕਰਨ ਕਿਸਾਨੀ ਤੇ ਗੱਲ।
ਉਹਨੇ ਚੈਲੰਜ ਕੀਤਾ ਸੀ, ਉਹਦਾ ਚੈਲੰਜ ਅੱਜ ਤੱਕ ਕਬੂਲ ਆ। ਭਗਵੰਤ ਮਾਨ, ਤੈਨੂੰ ਕਿਸਾਨ ਸੰਯੁਕਤ ਮੋਰਚੇ ਵੱਲੋਂ ਤੀਜੀ ਵਾਰ ਅੱਜ ਸਾਡਾ ਫੇਰ ਚੈਲੰਜ ਆ। ਰੱਖ ਟੇਬਲ ਟਾਕ, ਪੂਰੇ ਭਾਰਤ ਦਾ ਮੀਡੀਆ ਬੁਲਾਵਾਂਗੇ, ਵਰਲਡ ਦਾ ਮੀਡੀਆ ਬੁਲਾਵਾਂਗੇ, ਉੱਥੇ ਸਾਬਤ ਕਰਾਂਗੇ ਕਿ ਚੋਰਾਂ ਤੇ ਲਟੇਰਿਆਂ ਦੀ ਸਰਕਾਰ ਆ। ਇਹ ਚੋਰਾਂ ਤੇ ਲਟੇਰਿਆਂ ਦੀ ਪਾਲਿਸੀ ਕੀ ਆ, ਉੱਥੇ ਸਾਬਤ ਕਰਾਂਗੇ ਟੇਬਲ ਟਾਕ ਦੇ ਵਿੱਚ। ਜਿਵੇਂ ਦਿੱਲੀ ਵਾਲਿਆਂ ਨੂੰ ਹਰਾ ਕੇ ਭੇਜਦੇ ਰਹੇ ਆ, ਉਸੇ ਤਰ੍ਹਾਂ ਇਸ ਭਗਵੰਤ ਮਾਨ ਨੂੰ ਵੀ ਟੇਬਲ ਟਾਕ ਦੇ ਵਿੱਚ ਹਰਾਵਾਂਗੇ।
ਪਰ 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 ਉਹ ਤਾਂ ਕਹਿੰਦੇ ਚੋਰ ਤੇ ਲਟੇਰੇ ਕਿਸਾਨ ਆਗੂ ਨੇ, ਕਹਿੰਦੇ ਹਸਪਤਾਲਾਂ 'ਚ ਹਿੱਸੇ, ਕਾਲਜਾਂ 'ਚ ਹਿੱਸੇ, ਹੋਟਲਾਂ 'ਚ ਇਹਨਾਂ ਦੇ ਹਿੱਸੇ, ਕਿਸਾਨਾਂ ਤੋਂ ਛੋਟੇ ਛੋਟੇ ਤੋਂ ਫੰਡ ਇਕੱਠਾ ਕਰ ਲੈਂਦੇ ਨੇ, ਆਪਦਾ ਕਹਿੰਦੇ ਕੀ ਕੁਝ ਬਣਾ ਲਿਆ।
ਇਹ ਵੀ ਬਹੁਤ ਵਧੀਆ ਸਵਾਲ ਕੀਤਾ ਭਗਵੰਤ ਮਾਨ, ਤੈਨੂੰ ਇਹ ਵੀ ਚੈਲੰਜ ਆ ਸਾਡਾ ਕਿਸਾਨ ਸੰਯੁਕਤ ਮੋਰਚੇ ਵੱਲੋਂ। ਅਸੀਂ ਕਹਿੰਦੇ ਆ ਸਾਡੇ ਨਿੱਕੇ ਤੋਂ ਵੱਡੇ ਆਗੂਆਂ ਦੀਆਂ ਜ਼ਮੀਨ ਜ਼ਮੀਨਾਂ ਜਾਇਦਾਦਾਂ ਜਿੰਨੀਆਂ ਵੀ ਹੈਗੀਆਂ ਉਹ ਚੈੱਕ ਕਰੋ ਕਿ ਜਦੋਂ ਦੇ ਇਹ ਕਿਸਾਨੀ ਦੇ ਵਿੱਚ ਆਇਆ ਉਦੋਂ ਬਣਾਇਆ ਕਿ ਇਹਨਾਂ ਦੇ ਪਹਿਲਾਂ ਹੀ ਆ। ਦੂਜੇ ਪਾਸੇ ਤੁਸੀਂ ਆਪਦੇ ਐਮਐਲਏ ਜਿਹੜੇ ਸਾਈਕਲਾਂ ਨੂੰ ਪੈਂਚਰ ਲਾਉਂਦੇ ਸੀ, ਮੋਬਾਈਲ ਠੀਕ ਕਰਦੇ ਸੀ, ਅੱਜ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਕਿੰਨੀਆਂ ਤੇ ਕਿਸਾਨਾਂ ਦੀਆਂ ਕਿੰਨੀਆਂ, ਤੇ ਨਾਲੇ ਆਪਦੀ ਚੈੱਕ ਕਰਾ ਲਈ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਹੋ ਜਾਊਗਾ। ਇਹ ਵੀ ਚੈਲੰਜ ਆ ਸਾਡਾ ਭਗਵੰਤ ਨੂੰ।
ਤੁਹਾਨੂੰ ਲੱਗਦਾ ਹੁਣ ਜਿਸ ਤਰੀਕੇ ਇਕੱਠ ਪਹਿਲਾਂ ਲੁਧਿਆਣੇ ਤੋਂ ਸ਼ੁਰੂਆਤ, ਸਰਕਾਰ ਨੇ ਵੀ ਸ਼ੁਰੂਆਤ ਲੁਧਿਆਣੇ ਤੋਂ ਕੀਤੀ ਤੇ ਤੁਸੀਂ ਵੀ ਅੱਗੋਂ ਮੂਹਰੋਂ ਖੜ ਗਏ ਲੁਧਿਆਣੇ ਦੇ ਵਿੱਚ ਹੀ, ਤੁਹਾਨੂੰ ਲੱਗਦਾ ਹੈ ਲੁਧਿਆਣੇ ਦਾ ਜਿਹੜਾ ਕਾਫਲਾ ਸ਼ੁਰੂ ਹੋਇਆ ਪੂਰੇ ਪੰਜਾਬ ਦੇ ਵਿੱਚ ਉਸ ਦੋ ਹਜ਼ਾਰ ਵੀਹ ਵਾਲੇ ਅੰਦੋਲਨ ਦੀ ਤਰ੍ਹਾਂ ਇੱਕ ਵੱਡਾ ਕਾਫਲੇ ਦਾ ਰੂਪ ਧਾਰਨ?
ਬਿਲਕੁਲ, ਇਹ ਤਾਂ ਆਪਾਂ ਜਿਵੇਂ ਕੋਈ ਛੋਟੀ ਸ਼ਾਰਟ ਮੂਵੀ ਬਣਾ ਲੈਂਦੇ ਆ, ਉਹਦਾ ਥੋੜਾ ਜਿਹਾ ਕੁਝ ਸਕਿੰਟਾਂ ਦਾ ਟ੍ਰੇਲਰ ਵਿਖਾਉਣੇ ਆ, ਇਹ ਭਗਵੰਤੇ ਨੂੰ ਟ੍ਰੇਲਰ ਦਿਖਾ ਰਹੇ ਆ ਕਿ ਸਮਝ ਜਾ, ਮੁੜ ਜਾ ਪਿੱਛੇ, ਨਹੀਂ ਤੈਨੂੰ ਜਿਵੇਂ ਅਸੀਂ ਮੋਦੀ ਨੂੰ ਮੋੜਿਆ ਉਵੇਂ ਤੈਨੂੰ ਵੀ ਮੋੜਨਾ। ਇਹ ਪੰਜਾਬ ਦੇ ਲੋਕ ਆ ਜਿਹੜਾ ਚੰਗੀ ਤਰ੍ਹਾਂ ਜਾਣਦੇ ਆ, ਉਵੇਂ ਤੈਨੂੰ ਪਿੱਛੇ ਮੋੜਾਂਗੇ। ਇਹ ਪੰਜਾਬ ਦੀ ਜ਼ਮੀਨ ਆ ਜਿਹੜੀ ਪੰਜਾਬ ਦੇ ਕਿਸਾਨਾਂ ਕੋਲੋਂ ਕਦੇ ਵੀ ਆ ਜਿਹੜੀ ਖੁੱਸਣ ਨਹੀਂ ਦੇਵਾਂਗੇ।
ਸ਼ੁਕਰੀਆ ਬਾਈ, ਧੰਨਵਾਦ ਤੁਸੀਂ Akhar ਦੇ ਨਾਲ ਜੁੜੇ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ Akhar ਦੇ ਨਾਲ ਜੁੜੇ।